ਇਹ ਬਾਹਰਲਾ ਤੇ ਅੰਦਰਲਾ ਦਾ ਕੀ ਮਤਲਬ ਹੈ ਹੇਅਰ ਸਾਹਿਬ? ਤੁਸੀਂ ਕਿੱਥੋਂ ਦੇ ਹੋ ਜੀ? ਕੋਈ ਪਤਾ ਤੁਹਾਡਾ? ਪਤਾ ਨਹੀਂ ਕਿੱਥੋਂ ਦਾ ਆ ਗਿਆ ਇੱਥੇ ਬਰਨਾਲੇ 'ਚ। ਮੈਂਬਰ ਪਾਰਲੀਮੈਂਟ ਬਣਨਾ ਨਹੀਂ ਚਾਹੁੰਦਾ, ਉਹ ਹਾਰਨਾ ਚਾਹੁੰਦਾ ਤੇ ਵਜ਼ੀਰ ਰਹਿਣਾ ਚਾਹੁੰਦਾ, ਜਿਹਦੇ ਨਾਲ ਜੋ ਕੰਮ ਉਹ ਮਾੜੇ ਕਰਦਾ ਰਿਹਾ ਹੈ, ਉਹਦੀ ਝੋਲੀ ਭਰਦੀ ਰਹੇ। ਵੀ ਹੈ ਜੀ ਬਹੁਤ ਜ਼ਿਆਦਾ ਸਮੱਸਿਆ, ਉਸ ਨੂੰ ਪੱਟਣਾ ਪਊ। ਕਿਸਾਨਾਂ ਦੀ ਸਮੱਸਿਆ ਹੈਗੀ ਹੈ, ਬੇਰੁਜ਼ਗਾਰਾਂ ਦੀ ਸਮੱਸਿਆ ਹੈਗੀ ਹੈ, ਬੀਬੀਆਂ ਦੀ ਸਮੱਸਿਆ ਹੈ। ਇਹ ਜਿਹੜੇ ਵੀ ਵੱਡੇ ਲੀਡਰ ਹੈ, ਇਹਨਾਂ ਨੇ ਝੂਠੇ ਵਾਅਦੇ ਕੀਤੇ ਹੈ ਤੇ ਕੀਤਾ ਕਰਾਇਆ ਕੱਖ ਨਹੀਂ।
ਧਨੌਲਾ ਦੇ ਇਲਾਕੇ ਵਿੱਚ ਰੈਲੀ ਹੈ ਜੀ, ਕਿਵੇਂ ਦਾ ਹੰਗਾਰਾ ਲੋਕਾਂ ਦਾ?
ਤੁਸੀਂ ਬਹੁਤ ਤਕੜੇ ਅਖਬਾਰ ਨਵੀਸ ਹੋ, ਤੁਸੀਂ ਵੀ ਦੇਖ ਲਿਆ, ਮੈਂ ਵੀ ਦੇਖ ਲਿਆ। ਹੁਣ ਫੈਸਲਾ ਤੁਹਾਡੇ 'ਚ ਹੈ ਕਿ ਕਿਹੋ ਜਿਹਾ ਇਕੱਠ ਤੁਸੀਂ ਦੇਖਿਆ।
ਮਾਨ ਸਾਹਿਬ ਕਹਿੰਦੇ ਆ ਕਿ ਜਿਹੜਾ ਸਾਡਾ meet hair ਹੈ ਉਹ ਸੰਗਰੂਰ ਹਲਕੇ 'ਚ ਪੈਂਦਾ, ਪਰ ਬਾਕੀ ਸਾਰੇ ਕੈਂਡੀਡੇਟ ਬਾਹਰੋਂ ਨੇ। ਮਾਨ ਸਾਹਿਬ ਵੀ ਫਤਿਹਗੜ੍ਹ ਸਾਹਿਬ ਦੇ ਨੇ, ਉਹਨਾਂ ਦਾ ਹਲਕਾ ਵੀ ਹੈ ਨਹੀਂ ਹੈ।
ਮੈਂ ਤਾਂ ਆਇਆ ਕਿਉਂ ਕਰਕੇ ਹੇੜ ਮੈਂਬਰ ਪਾਰਲੀਮੈਂਟ ਬਣਨਾ ਨਹੀਂ ਚਾਹੁੰਦਾ, ਉਹ ਹਾਰਨਾ ਚਾਹੁੰਦਾ ਤੇ ਵਜ਼ੀਰ ਰਹਿਣਾ ਚਾਹੁੰਦਾ, ਜਿਹਦੇ ਨਾਲ ਜੋ ਕੰਮ ਉਹ ਮਾੜੇ ਕਰਦਾ ਰਿਹਾ ਹੈ, ਉਹਦੀ ਝੋਲੀ ਭਰਦੀ ਰਹੇ। ਤੇ ਬਾਹਰਲਾ ਤੇ ਅੰਦਰਲਾ ਦਾ ਕੀ ਮਤਲਬ ਹੈ ਹੇਅਰ ਸਾਹਿਬ? ਤੁਸੀਂ ਕਿੱਥੋਂ ਦੇ ਹੋ ਜੀ? ਕੋਈ ਪਤਾ ਤੁਹਾਡਾ? ਪਤਾ ਨਹੀਂ ਕਿੱਥੋਂ ਦਾ ਆ ਗਿਆ ਇੱਥੇ ਬਰਨਾਲੇ 'ਚ।
ਉਹਦਾ ਵਿਜ਼ਨ ਕੀ ਆ, ਕੀ ਹੈਗਾ? ਇਲੈਕਸ਼ਨ ਜਿੱਤ ਜਾਂਦੇ ਹੋ ਮੈਂਬਰ ਪਾਰਲੀਮੈਂਟ, ਤਾਂ ਲੋਕਾਂ ਦੇ ਮੁੱਦੇ ਕੀ ਨੇ? ਨਿੱਜੀ ਲੜਾਈਆਂ ਵੱਲ ਜ਼ਿਆਦਾ ਚੱਲ ਰਿਹਾ ਜਿਹੜਾ ਦੌਰ ਹੈ।
ਇਹ ਗਰੀਬੀ ਹੈ ਜੀ ਬਹੁਤ ਜ਼ਿਆਦਾ ਸਮੱਸਿਆ, ਉਸ ਨੂੰ ਪੱਟਣਾ ਪਊ। ਕਿਸਾਨਾਂ ਦੀ ਸਮੱਸਿਆ ਹੈਗੀ ਹੈ, ਬੇਰੁਜ਼ਗਾਰਾਂ ਦੀ ਸਮੱਸਿਆ ਹੈਗੀ ਹੈ, ਬੀਬੀਆਂ ਦੀ ਸਮੱਸਿਆ ਹੈ। ਇਹ ਜਿਹੜੇ ਵੀ ਵੱਡੇ ਲੀਡਰ ਹੈ, ਇਹਨਾਂ ਨੇ ਝੂਠੇ ਵਾਅਦੇ ਕੀਤੇ ਹੈ ਤੇ ਕੀਤਾ ਕਰਾਇਆ ਕੱਖ ਨਹੀਂ।